ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਮਿਹਰਬਾਨੀ ਮੋਡ ਮੰਡੀ ਦੇ ਇਸ ਇਤਿਹਾਸਿਕ ਸਮਾਗਮ ਦੇ ਵਿੱਚ ਤੁਸੀਂ ਇੱਥੇ ਬਹੁਤ ਜ਼ਿਆਦਾ ਭਾਰੀ ਗਿਣਤੀ ਚ ਪਹੁੰਚੇ ਹੋ ਤੁਹਾਡੇ ਤੋਂ ਵੀ ਜ਼ਿਆਦਾ ਬਾਹਰ ਖੜੇ ਨੇ ਹਜੇ ਬੱਸਾਂ ਆ ਰਹੀਆਂ ਨੇ ਪਰ ਤੁਹਾਡੀ ਮੁਹੱਬਤ ਤੁਹਾਡਾ ਪਿਆਰ ਉਹ ਇਸ ਕਦਰ ਹੈ ਕਿ ਸਾਨੂੰ ਥੱਕਣ ਨਹੀਂ ਦਿੰਦਾ ਸਾਨੂੰ ਥਕਾਵਟ ਨਹੀਂ ਹੁੰਦੀ ਅੱਜ ਸਾਡੇ ਦਰਮਿਆਨ ਦਿੱਲੀ ਦੇ ਮੁੱਖ ਮੰਤਰੀ ਅਤੇ ਦੇਸ਼ ਦੇ ਵਿੱਚ ਰਾਜਨੀਤੀ ਦੇ ਵਿੱਚ ਇੱਕ ਨਵੀਂ ਜੋਤ ਜਗਾਉਣ ਵਾਲੇ ਜਿਨ੍ਹਾਂ ਨੇ ਰਾਮਲੀਲਾ ਗਰਾਊਂਡ ਦਿੱਲੀ ਤੋਂ ਇੱਕ ਦੀਵਾ ਜਗਾਇਆ ਸੀ ਉਸ ਜੋਤ ਤੋਂ ਜੋਤ ਲੈ ਕੇ ਪੂਰੇ ਦੇਸ਼ ਦੇ ਵਿੱਚ ਇਮਾਨਦਾਰੀ ਦੇ ਲੱਖਾਂ ਕਰੋੜਾਂ ਦੀਵੇ ਜਗ ਚੁੱਕੇ ਨੇ ਮੇਰਾ ਕਹਿਣ ਤੋਂ ਭਾਵ ਹੈ ਅਰਵਿੰਦ ਕੇਜਰੀਵਾਲ ਸਾਹਿਬ ਇੱਕ ਵਾਰ ਜ਼ੋਰਦਾਰ ਤਾੜੀਆਂ ਨਾਲ ਉਹਨਾਂ ਦਾ ਇਸ ਮੋੜ ਮੰਡੀ ਦੀ ਧਰਤੀ ਤੇ ਸਵਾਗਤ ਕਰੀਏ ਇਸ ਤੋਂ ਇਲਾਵਾ ਰਾਜ ਸਭਾ ਦੇ ਮੈਂਬਰ ਪੰਜਾਬ ਦੇ ਮਸਲੇ ਰਾਜ ਸਭਾ ਦੇ ਵਿੱਚ ਉਠਾਉਣ ਵਾਲੇ ਡਾਕਟਰ ਸੰਦੀਪ ਪਾਠਕ ਜੀ ਸਾਡੀ ਸਾਰੀ ਕੈਬਨਿਟ ਬੈਠੀ ਹੈ ਚੇਤਨ ਜੋੜਾ ਮਾਜਰਾ ਜੀ ਬੈਠਿਆ ਹੈ ਅਨਮੋਲ ਗਗਨਮਾਨ ਬੈਠਿਆ ਹੈ ਡਾਕਟਰ ਸਾਹਿਬ ਬੈਠਿਆ ਬਲਬੀਰ ਸਿੰਘ ਮੀਤ ਹੇਰ ਬੈਠਿਆ ਖੁੱਡੀਆਂ ਸਾਹਿਬ ਬੈਠਿਆ ਬਲਜਿੰਦਰ ਕੌਰ ਜੀ ਬੈਠਿਆ ਬਲਕਾਰ ਸਿੰਘ ਬੋਲ ਕੇ ਗਏ ਆ ਡਾਕਟਰ ਬਲਜੀਤ ਕੌਰ ਬਹੁਤ ਇਮਾਨਦਾਰੀ ਨਾਲ ਆਪਣਾ ਫਰਜ਼ ਨਿਭਾ ਰਹੇ ਨੇ ਸਾਰੇ ਕੁਲਦੀਪ ਸਿੰਘ ਜੀ ਬੈਠਿਆ ਜਿੰਪਾ ਜੀ ਬੈਠਿਆ ਬੁੱਧਰਾਮ ਜੀ ਬੈਠਿਆ ਬਲਾਡੇ ਤੋਂ ਐਮ ਐਲ ਏ ਨੇ ਹਰਪ੍ਰਜਨ ਸਿੰਘ ਜੀ ਬੈਠੇ ਮੇਰੇ ਸਾਰੇ ਐਮ ਐਲ ਏ ਬੈਠੇ ਆ ਸਾਰੇ ਚੇਅਰਮੈਨ ਬੈਠੇ ਆ ਔਰ ਸਭ ਤੋਂ ਬਧ ਧੰਨਵਾਦ ਜਿਨ੍ਹਾਂ ਨੇ ਮੇਰੀ ਗੱਡੀ ਦੇ ਟਾਇਰ ਹੀ ਨਹੀਂ ਥੱਲੇ ਲੱਗਣ ਦਿੱਤੇ ਮੋੜ ਜਦੋਂ ਆਇਆ ਸੀ ਮੈਂ ਗੱਡੀ ਐਂ ਚੱਲ ਰਹੀ ਸੀ ਵਲੰਟੀਅਰ ਵੀਰ ਬੈਠੇ ਸਾਰੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰੋ ਕੋਈ ਇਹ ਆਮ ਰੈਲੀ ਨਹੀਂ ਹੈਗੀ ਕਿ ਆਮ ਜਿਵੇਂ ਰੈਲੀਆਂ ਚੱਲਦੀਆਂ ਵੀ ਉਹ ਇੱਥੇ ਕਿਸੇ ਨੂੰ ਕੋਈ ਨਿੰਦਿਆ ਚੁਗਲੀ ਨਾ ਇਹ ਕੰਮ ਹੋਣ ਦੀ ਰੈਲੀ ਹੈ ਇਹ ਪਹਿਲਾਂ ਬੰਦ ਹੋ ਚੁੱਕੀ ਸੀ ਪੰਜਾਬ ਚੋਂ ਪੰਜਾਬ ਦੇ ਵਿੱਚ ਸਿਰਫ ਰਾਜਨੀਤਿਕ ਇਕੱਠ ਹੁੰਦਾ ਸੀ ਬਸ ਜਾਂ ਵਿਆਹਾਂ ਤੇ ਇਕੱਠ ਹੁੰਦਾ ਸੀ ਜਾਂ ਭੋਗਾਂ ਤੇ ਇਕੱਠ ਹੁੰਦਾ ਸੀ ਕੋਈ ਮਤਲਬ ਆਸ ਦੀ ਕਿਰਨ ਵਾਲਾ ਇਕੱਠ ਨਹੀਂ ਹੁੰਦਾ ਸੀ ਕਦੇ ਜਿਵੇਂ ਕੱਲ 16 ਦਸੰਬਰ ਸਾਰੇ ਸਰਕਾਰੀ ਸਕੂਲਾਂ 'ਚ ਲੱਖਾਂ ਮਾਪੇ ਪਹਿਲੀ ਵਾਰ ਆਪਣੇ ਬੱਚਿਆਂ ਦੇ ਟੀਚਰਾਂ ਨੂੰ ਮਿਲਣ ਗਏ ਪਹਿਲੀ ਵਾਰ ਸ਼ੁਰੂ ਹੋ ਰਿਹਾ ਹੈ ਪਿਛਲੀ ਵਾਰ ਵੀ ਕੀਤਾ ਸੀ ਕਿ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੋਇਆ ਕਿ ਜਿੱਥੇ ਸਾਡੇ ਬੱਚੇ ਪੜ੍ਹਦੇ ਨੇ ਅਸੀਂ ਟੀਚਰਾਂ ਨੂੰ ਪੁੱਛ ਕੇ ਆਈਏ ਉਹ ਕੀ ਕਰਦੇ ਨੇ ਤੇ ਟੀਚਰ ਪੁੱਛਣ ਭਾਈ ਸਕੂਲ ਤੋਂ ਬਾਅਦ ਕੀ ਕਰਦੇ ਨੇ ਇਹੋ ਜਿਹੇ ਫੰਕਸ਼ਨ ਹੋਣੇ ਹਟ ਗਏ ਸੀਗੇ ਪੰਜਾਬ 'ਚ ਉਦਾਸੀ ਛਾ ਗਈ ਸੀ ਪਰ ਪੰਜਾਬੀਆਂ ਹੌਸਲਾ ਨਹੀਂ ਹਾਰਦੇ ਪੰਜਾਬੀਆਂ ਅੱਜ ਗੁਰੂ ਸਾਹਿਬ ਦਾ ਸ਼ਹੀਦੀ ਦਿਨ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ ਉਹਨਾਂ ਕੋਲੇ ਕੌਣ ਆਏ ਸੀ ਕਸ਼ਮੀਰੀ ਪੰਡਤ ਆਏ ਸੀ ਕਿਸਾਨੂ ਜੀ ਜ਼ਬਰਦਸਤੀ ਧਰਮ ਪਰिवर्तन ਕਰਵਾਇਆ ਜਾ ਰਿਹਾ ਹੈ ਤਾਂ ਉਹਨਾਂ ਨੇ ਕੀ ਕਿਹਾ ਸੀ ਕਿ ਇਸੇ ਵੱਡੀ ਸ਼ਕਤੀ ਦੀ ਕੁਰਬਾਨੀ ਚਾਹੀਦੀ ਹੈ ਤਾਂ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ 8 ਸਾਲ ਦੇ ਬਾਲਕ ਸੀ ਉਹਨਾਂ ਨੇ ਕੀ ਕਿਹਾ ਸੀ ਪਿਤਾ ਜੀ ਫਿਰ ਤੁਹਾਡੇ ਤੋਂ ਵੱਡਾ ਕੌਣ ਹੋ ਸਕਦਾ ਤੇ ਜਾ ਕੇ ਉੱਥੇ ਸ਼ੀਸ਼ਗੰਜ ਗੁਰਦੁਆਰਾ ਅੱਜ ਵੀ ਹੈਗਾ ਉੱਥੇ ਲੋਕ ਸੀਸ ਝੁਕਾਉਂਦੇ ਆ ਉੱਥੇ ਤੇ ਉਹ ਜਿਹੜਾ ਧਰਮ ਪਰिवर्तन ਕਰਾਉਂਦਾ ਸੀ ਉਹਦੀ ਕਬਰ ਤੇ ਕੋਈ ਦੀਵਾ ਕਰਨ ਵਾਲਾ ਹੈ ਨਹੀਂ ਭਾਈ ਆਹ ਹੁੰਦੀਆਂ ਕੁਰਬਾਨੀਆਂ ਇਹ ਹੁੰਦੀ ਹੈ ਕੁਰਬਾਨੀ ਆਪਾ ਚਾਰ ਪੰਜ ਬੰਦਿਆਂ ਤੋਂ ਡਰ ਗਏ ਚਾਰ ਪੰਜ ਹੀ ਬੰਦੇ ਸੀ ਪਿਛਲੇ 25 ਸਾਲ ਤੋਂ ਦੋ ਇੱਕ ਪਰਿਵਾਰ ਦੇ ਦੋ ਇੱਕ ਪਰਿਵਾਰ ਦੇ ਇੱਕ ਪਾਕਿਸਤਾਨ ਤੋਂ ਬਸ ਚਾਰ ਬੰਦੇ ਸੀ ਚਲੋ ਪਾਕਿਸਤਾਨ ਤਾਂ ਦੁਸ਼ਮਣ ਦੇਸ਼ ਹੈ ਉਥੋਂ ਵਾਲੇ ਤਾਂ ਲੁੱਟਣ ਆਉਣਗੇ ਕੁੱਟਣ ਵੀ ਆਉਣਗੇ ਉਹ ਤਾਂ ਦੇਖ ਹੀ ਜਾਂਦੇ ਰਹਿੰਦੇ ਆ ਵੀ ਕਦੋਂ ਮੌਕਾ ਮਿਲੇ ਆਪਣੇ ਆਲੇ ਨਹੀਂ ਲੁੱਟਲੇ ਆਪਾਂ ਆਪਾਂ ਚਾਰ ਬੰਦਿਆਂ ਤੋਂ ਡਰ ਗਏ ਯਾਰ ਨਹੀਂ ਤੁਸੀਂ ਜੋ 2022 ਚ ਗੱਡਤੀ ਨਾ ਮੋੜੀ ਆਪਣੇ ਇਲਾਕੇ ਚ ਇਹਨੂੰ ਮੋੜੀ ਕਹਿੰਦੇ ਆ ਮੋੜੀ ਇੱਥੇ ਮਾਨਾਂ ਦੇ ਪਿੰਡ ਨੇ ਸਾਰੇ ਮਾਨਾਂ ਨੇ ਮੋੜੀ ਗੱਡੀ ਹੋਈ ਹੈ ਇੱਥੇ ਮੌੜਾਂ ਦੀ ਜਿੰਨੀ ਵੀ ਮੌੜ ਪਿੰਡ ਨੇ ਸਾਰੇ ਮਾਨਾਂ ਦੇ ਨੇ ਇਹ ਮੋੜੀ ਗੱਡੀ ਆਪਾਂ ਨੇ ਸਿੱਧੂਆਂ ਨੇ ਮੋੜੀ ਗੱਡੀ ਭੁੱਲਰਾਂ ਨੇ ਮੋੜੀਆਂ ਗੱਡੀਆਂ ਜਦੋਂ ਪਿੰਡ ਬਸੇ ਨੇ ਇਹ ਜਿਹੜੀ ਤੁਸੀਂ 22 ਚ ਮੋੜੀ ਗੱਡਤੀ ਨਾ ਇੱਥੇ ਜਿਹੜਾ ਹੁਣ ਪਿੰਡ ਵਸ ਗਿਆ ਨਾ ਏ ਇਹ ਨਹੀਂ ਉੱਜੜ ਸਕਦਾ ਲੱਖ ਕੋਸ਼ਿਸ਼ਾਂ ਕਰ ਲੈਣ ਦੇਖੋ ਕਿੰਨਾ ਕੁਝ ਕਰੀ ਜਾਂਦੇ ਆ ਮੇਰੇ ਖਿਲਾਫ ਨਾ ਕੋਈ ਇਧਰੋਂ ਕੋਈ ਉਧਰੋਂ ਜਿੰਨੇ ਜਰ ਤੁਸੀਂ ਮੇਰੇ ਨਾਲੋਂ ਮੈਨੂੰ ਕੋਈ ਮੇਰੇ ਮੱਥੇ ਤੇ ਤੇਉੜੀ ਨਹੀਂ ਪਾ ਸਕਦਾ ਧਰਤੀ ਤੇ ਵੀ ਤੁਸੀਂ ਨਾਲ ਖੜੇ ਹੋ ਪਰ ਮੈਨੂੰ ਕੀ ਮੈਨੂੰ ਹੋਰ ਕੀ ਚਾਹੀਦਾ ਗੁਰੂ ਨਾਨਕ ਸਾਹਿਬ ਤੁਰੇ ਜਾਂਦੇ ਸੀ ਮੇਰੀ ਦਾਦੀ ਮੈਨੂੰ ਕਹਾਣੀ ਸੁਣਾਉਂਦੀ ਹੁੰਦੀ ਸੀ ਨਾਲ ਬਾਬਾ ਮਰਦਾਨਾ ਸੀ ਕਿਸੇ ਪਿੰਡ ਦੀ ਝੂਠ ਤੇ ਬੈਠੇ ਕਹਿੰਦੇ ਮਰਦਾਨਿਆਂ ਛੇੜ ਦਬਾਬ ਬਾਣੀ ਉਚਰੀਏ ਮਰਦਾਨੇ ਨੇ ਰਵਾਬ ਛੇੜੀ ਗੁਰੂ ਸਾਹਿਬ ਬਾਣੀ ਉਚਰਨ ਲੱਗ ਗਏ ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਕੋਈ ਰੱਬ ਦਾ ਬੰਦਾ ਆ ਗਿਆ ਆਪਣੇ ਪਿੰਡ ਆਪਣੇ ਪਿੰਡ ਦੀ ਝੂਂ ਤੇ ਬੈਠਾ ਸਿੱਧੀ ਰੱਬ ਨਾਲ ਹੈ ਉਹਦੀ ਸਤ ਸੰਗ ਕਰ ਲਈਏ ਕਿਸਮਤਾ ਪਲਟ ਦੂਗਾ ਪਿੰਡ ਸਾਰਾ ਇਕੱਠਾ ਹੋ ਕੇ ਗਿਆ ਗੁਰੂ ਸਾਹਿਬ ਕਹਿੰਦੇ ਭਾਈ ਕਿੱਧਰ ਕਹਿੰਦੇ ਜੀ ਤੁਹਾਡੇ ਨਾਲ ਚੱਲਾਂਗੇ ਗੁਰੂ ਸਾਹਿਬ ਕਹਿੰਦੇ ਸਾਡੇ ਰਸਤੇ ਭਾਈ ਸੱਚ ਵਾਲੇ ਹੈ ਔਖੇ ਰਾਹ ਹੈ ਤੁਹਾਡੇ ਤੋਂ ਤੁਰਿਆ ਨਹੀਂ ਜਾਣਾ ਨਾਲ ਨਾ ਜੀ ਕਹਿੰਦੇ ਚੱਲਾਂਗੇ ਕੈਂਚਾ ਲੋ ਫਿਰ ਤੁਰੇਗੇ ਤੁਰੇਗੇ ਗਾਂਹ ਸੇ ਓਨੇ ਦੇ ਢੇਰ ਆ ਗਏ ਮੇਰੀ ਦਾਦੀ ਸੁਣਾਉਂਦੀ ਹੁੰਦੀ ਸੀ ਇਹ ਗੱਲ ਬਾਤ ਜਿਵੇਂ ਬਾਤਾਂ ਪਾਉਂਦੇ ਆ ਨਾ ਬੱਚਿਆਂ ਨੂੰ ਸੁਵਾਉਣ ਵੇਲੇ ਸ਼ਾਮ ਨੂੰ ਰਾਤ ਨੂੰ ਬਾਤ ਪਾਉਂਦੀ ਹੁੰਦੀ ਸੀ ਤੇ ਸੋਨੇ ਦੇ ਢੇਰ ਆ ਗਏ ਜਿਨ੍ਹਾਂ ਨੂੰ ਸੋਣਾ ਚਾਹੀਦਾ ਸੀ ਉਹਨੇ ਸੋਣਾ ਚੱਕਿਆ ਕਹਿੰਦੇ ਮਾਰੋ ਗੋਲੀ ਸੱਚ ਨੂੰ ਲੈ ਥੋੜਾ ਜਿਹਾ ਤਰਨ ਵਾਲੀ ਕੰਮ ਬਣ ਗਿਆ ਆਪਣਾ ਤਾਂ ਉਹ ਤਾਂ ਜੀ ਚਲੇ ਗਏ ਕਾਫਲਾ ਤਾਂ ਰਹਿ ਗਿਆ ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ ਉਹ ਕਹਿੰਦੇ ਅਸੀਂ ਸੋਨੇ ਵਾਲੇ ਨਹੀਂ ਹੈਗੇ ਅਇਤਾ ਨਾਲ ਤੁਲਾਂਗੇ ਕਹਿੰਦੇ ਰਾ ਓਖੇ ਆ ਸਕਦੇ ਨੇ ਕਹਦੇ ਕੋਈ ਚੱਕਰ ਵਾਲੀ ਗੱਲ ਨਹੀਂ ਅੱਗੇ ਤੁਰੇ ਤੁਰੇ ਗਏ ਤੁਰੇ ਹੀਰੇ ਮੋਤੀਆਂ ਦੇ ਢੇਰ ਆ ਗਏ ਚਾਂਦੀ ਦੀ ਵਿੱਚੀ ਪਈ ਉਹ ਬਾਕੀਆਂ ਨੇ ਸਾਰਿਆਂ ਨੇ ਕਿਹਾ ਕਹਿੰਦੇ ਲੈ ਉਹਨਾਂ ਨਾਲੋਂ ਵਧੀਆ ਰਹਿ ਗਏ ਹੀਰੇ ਮੋਤੀ ਮਿਲ ਗਏ ਉਹ ਵੀ ਘਰ ਨੂੰ ਮੁੜਿਆ ਏ ਰਹਿ ਗਿਆ ਕੱਲਾ ਬਾਬਾ ਮਰਦਾਨਾ ਗੁਰੂ ਸਾਹਿਬ ਨੇ ਪੁੱਛਿਆ ਭਾਈ ਮਰਦਾਨਾ ਤੂੰ ਕਹਿੰਦਾ ਬਾਬਾ ਜੀ ਮੈਂ ਨਹੀਂ ਜਾਂਦਾ ਮੈਂ ਤਾਂ ਉਹਨਾਂ ਤੋਂ ਅਮੀਰ ਆ ਗੁਰੂ ਸਾਹਿਬ ਕਹਿੰਦੇ ਮਰਦਾਨਿਆ ਨਾ ਤੇਰੇ ਕੋਲ ਸੋਨਾ ਨਾ ਚਾਂਦੀ ਨਾ ਹੀਰੇ ਨਾ ਮੋਤੀ ਤੂੰ ਨਬ ਉਮੀਰ ਕਿਵੇਂ ਆ ਮਰਦਾਨਾ ਬਾਬਾ ਕਹਿੰਦਾ ਕਹਿੰਦਾ ਕੀ ਸਮਝਾਵਾਂ ਮੈਂ ਬਾਬਾ ਜੀ ਉਹਨਾਂ ਕਮਲਿਆਂ ਨੂੰ ਜਿਹੜੇ ਸੋਨਾ ਚਾਂਦੀ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਚਲੇ ਗਏ ਕਿ ਮੈਂ ਉਹਨਾਂ ਤੋਂ ਜ਼ਿਆਦਾ ਅਮੀਰ ਹਾਂ ਕਿਉਂਕਿ ਜਿਹੜਾ ਸੋਨਾ ਚਾਂਦੀ ਹੀਰੇ ਮੋਤੀ ਵੰਡੀ ਜਾਂਦਾ ਜਦੋਂ ਉਹੀ ਮਿਹਨਤ ਪਰਿਆ ਜਾਂਦਾ ਫਿਰ ਮੈਨੂੰ ਉਸ ਤੋਂ ਵੱਧ ਹੋਰ ਖਜ਼ਾਨਾ ਕੀ ਚਾਹੀਦਾ ਜਦੋਂ ਸਰਪੰਚ ਤੋਂ ਲੈ ਕੇ ਮੁੱਖ ਮੰਤਰੀ ਬਣਾਉਣ ਵਾਲੇ ਤਾਂ ਲੋਕ ਨੇ ਜਦੋਂ ਉਹੀ ਮੇਰੇ ਨਾਲ ਨੇ ਫਿਰ ਮੈਨੂੰ ਕਹਦਾ ਖਤਰਾ ਵੀ ਮੈਂ ਕਿਉਂ ਬੋਲਾਂ ਲੋਕ ਬੋਲਦੇ ਨੇ ਮੇਰੇ ਵੱਲੋਂ ਵਕੀਲ ਬਣ ਕੇ ਬੋਲਦੇ ਆ ਲੋਕ ਸুইস ਕਰਕੇ ਕਦੇ ਵੀ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ ਹਾਂ ਇਹਨਾਂ ਜ਼ਰੂਰ ਹੈ ਘਬਰਾਹਟ ਤੜਫਾਹਟ ਬਹੁਤ ਜ਼ਿਆਦਾ ਵੀ ਆਮ ਘਰਾਂ ਦਾ ਮੁੰਡਾ ਕੁਰਸੀ ਤੇ ਕਿਉਂ ਬਹਿ ਗਿਆ ਚਲ ਬਹਿ ਤਾਂ ਗਿਆ ਇਹਨੂੰ ਤਾਂ ਰਾਜ ਵੀ ਕਰਨਾ ਆ ਗਿਆ ਇਹਨਾਂ ਨੂੰ ਤਾਂ ਇਹਨੂੰ ਤਾਂ ਪੁਲਿਸ ਵੀ ਚਲਾਉਣੀ ਆ ਗਈ ਇਹਨੂੰ ਜ਼ਿਲੇ ਵੀ ਚਲਾਉਣੇ ਆ ਗਏ ਤਾਂ ਸਾਰਾ ਕੁਝ ਹੀ ਸਿੱਖ ਗਏ ਸਾਡੀਆਂ ਤਾਂ ਹੁਣ ਵਾਰੀਆਂ ਆਉਣੀਆਂ ਨਹੀਂ ਆਹੀ ਪੰਗਾ ਬਸ ਆਹੀ ਪੰਗਾ ਹੈ ਕਿ ਸਾਡੀਆਂ ਨਹੀਂ ਵਾਰੀਆਂ ਆਉਣੀਆਂ ਸੋ ਇਸ ਕਰਕੇ ਤੁਹਾਨੂੰ ਕਹਿਣਾ ਆ ਬਾਦਲ ਦਾ ਸਾਰਾ ਢਬਰ ਹਾਰ ਗਿਆ ਨਾ ਇੱਕੋ ਹੀ ਰਹਿ ਗਈ ਜਿਹਦੇ ਨਾਂ ਤੇ ਹਜੇ ਹਾਰ ਨਹੀਂ ਬਸ ਐਤਕੀ ਉਹ ਹਾਰ ਵੀ ਪਾ ਦੇਣਾ ਆਪਾਂ ਨੇ ਬਸ ਬਠਿੰਡੇ ਤੋਂ ਬਾਕੀ ਸਾਰਾ ਢਬਰ ਹਾਰਿਆ ਹੋਇਆ ਹੈ ਭਾਈ ਇੱਕ ਹਾਰ ਹੋਰ ਪਾਉਣਾ ਹੈ ਬਸ ਸਮਝਦੇ ਕੀ ਆਪਣੇ ਆਪ ਨੂੰ ਰੱਬ ਸਮਝਣ ਲੱਗ ਗਏ ਲੋਕਾਂ ਨੇ ਬਣਾਏ ਸੀਗੇ ਪਾ ਲਿਆ ਆਪਣੇ ਆਪ ਜ਼ਿੰਮੇਵਾਰ ਬਣ ਕੇ ਸਾਨੂੰ ਮਲੰਗ ਕਹਿਣ ਲੱਗ ਗਏ ਆਪ ਬਣ ਕੇ ਖਾਨਦਾਨੀ ਨਹਿਰਾ ਇਹਨਾਂ ਦੇ ਖੇਤਾਂ ਜਾ ਕੇ ਮੁਕਦੀਆਂ ਨੇ ਤੇ ਸਾਨੂੰ ਕਹਿਣ ਲੱਗੇ ਮਲੰਗ ਨੇ ਇਹ ਅਹੀਂ ਮ ਲੰਗ ਅਸੀਂ ਕੀਤੇ ਤੁਸੀਂ ਤੁਸੀਂ ਕੀਤੇ ਅਮਲੰਗ ਜੇ ਤੁਸੀਂ ਨਾ ਹੁੰਦੇ ਸ਼ਾਇਦ ਅਸੀਂ ਵਧੀਆ ਹੁੰਦੇ ਘਰਾਂ ਚ ਰੋਟੀ ਖਾਂਦੇ ਸੀ ਸਾਰੇ ਆਪ ਦੇ ਆਪ ਦੀ ਇੱਜ਼ਤ ਹੁੰਦੀ ਹਰੇਕ ਦੀ ਤੁਸੀਂ ਚੱਕ ਕੇ ਹੁਣ ਲੋਕਾਂ ਦੇ ਘਰਾਂ ਦੀਆਂ ਇੱਜ਼ਤਾਂ ਵੀ ਤੁਸੀਂ ਫਰੋਲਣ ਲੱਗ ਗਏ ਸੜਕਾਂ ਤੇ ਦੂਜੇ ਦੇ ਘਰ ਲੱਗੀ ਹੋਈ ਅੱਗ ਲੋੜੀ ਲੱਗਦੀ ਐ ਆਪਦੇ ਘਰੇ ਹੋਈ ਲੱਗੀ ਹੋਈ ਅੱਗ ਦਾ ਸੇਕ ਲੱਗਦਾ ਇਹ ਯਾਦ ਰੱਖ ਲਿਓ ਬਸ ਇਹਨਾਂ ਦੇ ਆਪਦੇ ਲੱਗੀਆਂ ਹੁਣ ਉਹ ਕਬਰਾਉਣਾ ਨਹੀਂ ਕਿਸੇ ਗੱਲ ਤੋਂ ਆ ਹਮਾਰ ਸਾਡੇ ਵਿਕਾਸ ਤੇ ਚੱਲ ਰਹੇ ਨੇ ਅਰਵਿੰਦ ਜੀ ਨੂੰ ਮੈਂ ਹਰ ਹਫਤੇ ਕਹਿਣਾ ਸਰ ਕੋਈ ਐਤਵਾਰ ਬੈਲਨ ਛੱਡਿਓ ਮੇਰੇ ਵਾਸਤੇ ਲਿਖ ਲੋ ਪੰਜਾਬ ਦੇ ਵਿੱਚ ਹਰ ਐਤਵਾਰ ਨੂੰ ਕੋਈ ਅਸੀਂ ਦਿੱਲੀ ਤੋਂ ਸਿੱਖਿਆ ਕੰਮ ਕੋਈ ਦਿੱਲੀ ਚ ਕਾਮਯਾਬ ਹੋਇਆ ਕੋਈ ਦਿੱਲੀ ਚ ਘੱਟ ਕਾਮਯਾਬ ਹੋਇਆ ਸਾਡੇ ਜਿਆਦਾ ਹੋ ਗਿਆ ਮੁਹੱਲਾ ਕਲੀਨਿਕ ਦਿੱਲੀ ਚ ਘੱਟ ਬਣੇ ਜਿੰਨੇ 4 ਸਾਲਾਂ ਚ ਬਣਾਏ ਸੀ ਸਾਲ ਚ ਬਣਾਤੇ ਕਿਉਂਕਿ ਤਜਰਬਾ ਇਹਨਾਂ ਕੋਲੇ ਸੀ ਕਿ ਆਹ ਦਿੱਕਤਾਂ ਆਉਣਗੀਆਂ ਉਹ ਦਿੱਕਤਾਂ ਅਸੀਂ ਪਹਿਲੀ ਫੇਸ ਕਰ ਲੀਆਂ ਕਿ ਇਹ ਦਿੱਕਤਾਂ ਆਉਣੀ ਨਹੀਂ ਦੇਣੀਆਂ ਫੋ ਸਕੂਲ ਸਕੂਲਾਂ ਚ ਬੱਚਿਆਂ ਦਾ ਕੌਨਫੀਡੈਂਸ ਦੇਖੋ ਆ ਮੈਂ ਪਿੱਛੇ ਜੇ ਗਿਆ ਤੁਸੀਂ ਦੇਖੀ ਹੋਣੀ ਵੀਡੀਓ ਫਤੇਗੜ ਸਾਹਿਬ ਕੋਲੇ ਇੱਕ ਸਕੂਲ ਚ ਲੱਗਿਆ ਮੈਂ ਇੱਥੇ ਖੜ ਗਿਆ ਜਾਂਦੇ ਜਾਂਦੇ ਮੈਂ ਮੈਂ ਕਿਹਾ ਵੀ ਪੁੱਛਣ ਲੱਗਿਆ ਮੈਂ ਬੱਚਿਆਂ ਨੂੰ ਸਰ ਨੌਵੀਂ ਕਲਾਸ ਦੇ ਬੱਚੇ ਨੂੰ ਪੁੱਛਿਆ ਕੋਈ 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 ਬੱਚਾ ਸਰ ਕਹਿੰਦਾ ਮੈਂ ਜੱਜ ਬਣੂ ਇੱਕ ਬੱਚੀ ਕਹਿੰਦੀ ਮੈਂ ਜੱਜ ਬਣੂੰਗੀ ਇੱਕ ਕਹਿੰਦਾ ਮੈਂ ਡਾਕਟਰ ਬਣੂੰਗਾ ਇੱਕ ਕਹਿੰਦਾ ਮੈਂ ਆਈਐਸ ਬਣੂੰਗਾ ਇੱਕ ਕਹਿੰਦਾ ਆਈਐਸ ਬਣੂੰਗਾ ਇੱਕ ਬੱਚਾ ਮਿਲਿਆ ਸਰ ਇਹ ਵੀ ਸਾਰਾ ਤੁਹਾਡੀ ਸੇਰਾ ਜਾਂਦਾ ਉਹ ਕਹਿੰਦਾ ਪਹਿਲਾਂ ਤਾਂ ਮੈਂ ਰੇਡੀਓਲਿਸਟ ਬਣ ਜਾਊਗਾ ਡਾਕਟਰ ਉਸ ਤੋਂ ਬਾਅਦ ਫਿਰ ਮੈਂ ਵੋਟਾਂ 'ਚ ਖੜਾ ਹੋਊਗਾ ਫਿਰ ਮੈਂ ਸੀਐਮ ਬਣੂੰਗਾ ਮੈਂ ਕਿਹਾ ਸੀਐਮ ਬਣੇਗਾ ਮੈਂ ਕਿਹਾ ਬੇਟਾ 8ਵੀਂ 9ਵੀਂ ਚੀ ਹੈ ਪਹਿਲਾਂ ਪੜ੍ਹੇਗਾ ਫਿਰ ਲੋਕਾਂ ਦੀ ਸੇਵਾ 'ਚ ਲੱਗੇਗਾ ਫਿਰ ਇਲੈਕਸ਼ਨਾਂ 'ਚ ਖੜੇਗਾ ਫਿਰ ਦੂਸਾ ਸੀਐਮ ਬਣੇਗਾ ਕਹਿੰਦਾ ਹਾਂਜੀ ਉਹਨਾਂ ਚਿਰ ਤੁਸੀਂ ਹੈਗੇ ਹੋ ਉਦੋਂ ਬਾਅਦ ਫਿਰ ਮੈਂ ਆ ਜਾਊਗਾ ਜੀ ਕੀ ਆਹ ਕੌਨਫੀਡੈਂਸ ਹੈ ਨਹੀਂ ਤਾਂ ਨਾ ਆਮ ਆਦਮੀ ਪਾਰਟੀ ਬਣਨ ਤੋਂ ਪਹਿਲਾਂ ਲੋਕ ਰਾਜਨੀਤੀ ਨੂੰ ਗੁੰਡਿਆਂ ਦਾ ਤੇ ਪੈਸੇ ਵਾਲਾਂ ਦਾ ਖੇਡ ਮੰਨਦੇ ਸੀ ਇਹ ਹੁਣ ਹੋਇਆ ਅਰਵਿੰਦ ਕੇਜਰੀਵਾਲ ਹੋਰਾਂ ਦੀ ਮੱਜਾ ਨਾਲ ਕਿ ਅੱਠਵੀਂ ਨੌਵੀਂ ਵਾਲਾ ਜਵਾਕ ਵੀ ਕਹਿ ਰਿਹਾ ਵੋਟਾਂ 'ਚ ਖੜਾ ਹੋ ਕੇ ਮੁੱਖ ਮੰਤਰੀ ਬਣੂਗਾ ਇਹ ਇਹ ਵਿਸ਼ਵਾਸ ਜਾਗ ਗਿਆ ਜੀ ਵਿਸ਼ਵਾਸ ਆ ਫਰਕ ਹੈ ਔਰ ਅਸੀਂ ਆਪਣੇ ਵੱਲੋਂ ਜੋ ਲੋਕਾਂ ਦੇ ਹੱਕ 'ਚ ਫੈਸਲਾ ਹੁੰਦਾ ਉਹ ਕਰਦੇ ਹਾਂ ਆਮ ਆਦਮੀ ਕਲੀਨਿਕ ਖੋਲ ਰਿਆ ਕੇਂਦਰ ਸਰਕਾਰ ਨੂੰ ਮਿਰਚਾਂ ਲੱਗ ਗਈਆਂ ਇਹ ਤਾਂ ਕਹਿੰਦੇ ਤੰਦਰੁਸਤ ਹੋ ਜਾਣਗੇ ਪੰਜਾਬੀ ਇਹਨਾਂ ਨੂੰ ਤਾਂ ਬਿਮਾਰ ਹੀ ਰੱਖਣਾ ਇਹ ਕੁਸ਼ਤੀਆਂ ਕਬੱਡੀਆਂ ਵਾਲੇ ਰਹਿਣ ਨਹੀਂ ਦੇਣੇ ਹੁਣ ਮਸਾਂ ਦਾ ਟੀਕੇ ਲਾਉਣ ਲਾਏ ਆ ਇਹੇ ਨਸ਼ੇ ਦੇ ਇਹਨਾਂ ਨੂੰ ਬਿਮਾਰ ਹੀ ਰੱਖੋ ਇਹ ਆਮ ਆਦਮੀ ਕਲੀਨਿਕ ਖੁੱਲ ਹੀ ਜਾਂਦੇ ਨੇ ਪੈਸੇ ਬੰਦ ਕਰ ਦੋ ਸੈਂਟਰ ਚੋਂ ਪੈਸਾ ਦੇਣਾ ਬੰਦ ਕਰਤਾ ਕਹਿੰਦੇ ਆਮ ਆਦਮੀ ਕਲੀਨਿਕ ਬੰਦ ਕਰੋ ਫਿਰ ਪੈਸੇ ਦੇਵਾਂਗੇ ਉਸ ਤੋਂ ਬਾਅਦ ਕਿਸਾਨਾਂ ਨੂੰ ਪੈ ਨਿਕਲੇ ਕਹਿੰਦੇ ਯਾਰ ਖੇਤੋਂ ਸਿੱਧੀ ਸੜਕ ਮੰਡੀ ਨੂੰ ਜਾਂਦੀ ਐ। ਬਸ ਖੇਤ ਤੋਂ ਸਿੱਧੀ ਸੜਕ ਹੀ ਨਿਕਲਦੀ ਐ ਮੰਡੀ ਨੂੰ ਜਾਂਦੀ ਐ ਸਿੱਧੀ। ਟਰੈਕਟਰ ਜਾਂਦੇ ਆ ਡਬਲ ਟੈਰਾਣੀਆਂ ਟਰਾਲੀਆਂ ਜਾਂਦੀਆਂ। ਇਹ ਤਾਂ ਬਹੁਤ ਖੁਸ਼हाल ਹੋ ਗਏ। ਇੰਨੇ ਸੜਕਾਂ ਨਹੀਂ ਬਣ ਦੇਣੀਆਂ। ਆਰ ਡੀ ਐਫ ਦਾ ਪੈਸਾ ਰੋਕ ਲਓ। ਆਰ ਡੀ ਐਫ ਹੈਗਾ ਰੂਰਲ ਡਿਵੈਲਪਮੈਂਟ ਫੰਡ। ਮੰਡੀ ਬੋਰਡ ਦਾ ਪੈਸਾ ਹੈ। 5.5 ਹਜ਼ਾਰ ਕਰੋੜ ਰੋਕ ਲਿਆ। ਜੇ 5.5 ਹਜ਼ਾਰ ਕਰੋੜ ਦੇ ਦੇਣ ਨਾ ਅਨ ਲਿਸ਼ਕ ਦੀਆਂ ਸੜਕਾਂ 67000 ਕਿਲੋਮੀਟਰ ਬਣ ਜਾਣਗੀਆਂ ਹਰੇਕ ਪਿੰਡ ਨੂੰ 18 ਫੁੱਟੇ ਜਾਊਗੀ ਹਰੇਕ ਪਿੰਡ ਨੂੰ ਫਿਰਨੀਆਂ ਵੀ 18-18 ਫੁੱਟੀਆਂ ਕਰ ਦਾਂਗੇ ਪਰ ਪੈਸਾ ਰੋਕ ਲਿਆ ਕਹਿੰਦੇ ਨੇ ਫਿਰ ਅਸੀਂ ਕਿਹਾ ਤੀਰਥ ਯਾਤਰਾ ਸ਼ੁਰੂ ਕਰ ਲਈ ਯਾਰ ਤਿੰਨ ਤਖਤ ਤਾਂ ਆਪਣੇ ਇੱਥੇ ਪੰਜਾਬ 'ਚ ਨੇ ਦੋ ਪਟਨਾ ਸਾਹਿਬ ਤੇ ਹਜੂਰ ਸਾਹਿਬ ਬਾਹਰ ਨੇ ਟ੍ਰੇਨਾਂ ਬੁੱਕ ਕਰ ਲਈਆਂ ਪੈਸੇ ਦੇ ਤੇ ਆ ਲੋ ਜੀ ਇੰਨੇ ਪੈਸੇ ਸਾਡੀਆਂ ਟ੍ਰੇਨਾਂ ਸਾਨੂੰ ਇੰਨੇ ਨਹੀਂ ਤਰੀਕੋਂ ਦੇ ਦੋ ਕਹਿੰਦੇ ਯਾਰ ਇਹ ਤਾਂ ਮੱਥਾ ਟੇਕਣ ਲੱਗ ਗਏ ਇਹ ਤਾਂ ਯਾਰ ਗੁਰੂ ਸਾਹਿਬ ਨੂੰ ਤਾਂ ਜਿੰਦਾ ਗੁਰੂ ਦਾ ਦਰਜਾ ਹੈ ਇਹ ਤਾਂ ਬਹੁਤ ਅਰਦਾਸਾਂ ਕਰਦੇ ਆ ਹਰ ਦੋ ਟਾਈਮ ਤੇ ਤੇ ਇਹ ਤਾਂ ਗੁਰੂ ਦੇ ਅਸ਼ੀਰਵਾਦ ਪ੍ਰਾਪਤ ਹੈ ਲੋਕ ਨੇ ਇਹਨਾਂ ਨੂੰ ਮੱਥਾ ਵੇਨਾ ਟੇਕਣ ਦਿਓ ਵੀਰੋ 7 ਤਰੀਕ ਵਾਲੀ ਤੇ 15 ਤਰੀਕ ਵਾਲੀ ਟ੍ਰੇਨ ਨਹੀਂ ਦਿੱਤੀ ਇਹਨਾਂ ਨੇ ਲਿਖ ਕੇ ਦਿੱਤਾ ਸਾਨੂੰ ਮੇਰੇ ਕੋਲੇ ਈਮੇਲ ਪਈ ਐ ਇਹਦੇ ਵਿੱਚ ਰੇਲਵੇ ਨੇ ਲਿਖ ਕੇ ਦਿੱਤਾ ਕਿ ਸਾਡੇ ਕੋਲੇ ਇੰਜਨ ਨਹੀਂ ਹੈਗੇ ਅਸੀਂ ਨਹੀਂ ਦਿੰਦੇ ਮੱਥਾ ਟੇਕਣ ਤੋਂ ਵੀ ਰੋਕਣਗੇ ਸਾਨੂੰ ਹਣ ਐਨੇ ਐਨੇ ਥੱਲੇ ਗਿਰ ਗਏ ਮੈਂ ਤੁਹਾਨੂੰ ਕਿਹਾ ਸੀ ਨਾ ਇੱਕ ਦਿਨ ਮੈਂ ਬੋਲਿਆ ਸੀ ਕਿ ਜੇ ਇਹਨਾਂ ਦਾ ਵਾਸ ਚੱਲੇ ਇਹ ਕੈਪਟਨ ਅਮਰਿੰਦਰ ਤੇ ਸੁਨੀਲ ਜਾਖੜ ਨੂੰ ਪੁੱਛਣਾ ਚਾਹੀਦਾ ਆਪਾਂ ਨੂੰ ਉਹ ਬੀਜੇਪੀ ਚ ਨੇ ਹੁਣ ਕਿ ਜੇ ਇਹਨਾਂ ਦਾ ਵਾਸ ਚੱਲੇ ਜਨਗਨ ਮੰਚ ਉਹ ਵੀ ਪੰਜਾਬ ਘੜ ਦੇਣਗੇ राष्ट्रीय गीत पंजाब है और पंजाब सब तो पहले नंबर पर आता है जन गन मन अधि ना एक जया है भारत भाग्य विधाता गुजरात मराठा पंजाब कर देने चो यूपी पा दे उ हाँ यूपी सिंध गुजरात मराठा कर देने इनका की है एक बेली लिया रोज तो संविधान बदली जाते हैं कोई गल नहीं रोज ਨਰਿੰਦਰ ਮੋਦੀ ਕਿਤੇ ਨਾ ਕਿਤੇ ਜਾ ਕੇ ਕਹਿੰਦਾ ਡਬਲ ਇੰਜਨ ਕੀ ਸਰਕਾਰ ਚਾਹੀਏ ਡਬਲ ਇੰਜਨ ਕੀ ਸਰਕਾਰ ਉਹ ਰੇਲਵੇ ਕਹਿੰਦਾ ਸਾਡੇ ਕੋਲ ਇੰਜਨ ਹੀ ਹੈ ਨਹੀਂ ਤੁਸੀਂ ਡਬਲ ਇੰਜਨ ਕਰੀ ਜਾਂਦੇ ਹੋ ਯਾਰ ਪਹਿਲਾਂ ਰੇਲਵੇ ਨੂੰ ਇੰਜਨ ਦੇ ਦਿਓ Rajasthan Madhya Pradesh ਨੂੰ ਇੰਜਨ ਬਾਅਦ ਚ ਦੇ ਦਿਓ ਡਬਲ ਖੁਸ਼ਖਬਰੀ ਦੋ ਘੰਟੇ ਦੇ ਦਿਓ ਬਸ ਇਤੋਂ ਵੱਡੀ ਖੁਸ਼ਖਬਰੀ ਦਊਂ ਐਂ ਕਿਵੇਂ ਰੋਕ ਦੇਣਗੇ ਸਾਨੂੰ ਇਹ ਹਜ਼ੂਰ ਸਾਹਿਬ ਜਾਣ ਤੋਂ ਜਾਂ ਪਟਨਾ ਸਾਹਿਬ ਜਾਂ ਵਾਰਾਨਸੀ ਜਾਂ ਬ੍ਰਿੰਦਾਵਨ ਅਯੋਧਿਆ ਕਿਉਂ ਨਹੀਂ ਜਾਵਾਂਗੇ ਅਸੀਂ ਅਸੀਂ ਹਰ ਜਗ੍ਹਾ ਨੂੰ ਪੂਜਦੇ ਆਂ ਅਸੀਂ ਤਾਂ ਨੈਣਾਦੇਵੀ ਜਾ ਕੇ ਆਉਨੇ ਆਂ ਸਾਡੇ ਲਈ ਤਾਂ ਸਾਰੇ ਧਰਮ ਇੱਕੋ ਜਿਹੇ ਨੇ ਅਸੀਂ ਤਾਂ ਈਦ ਤੇ ਵੀ ਸ਼ਾਮਲ ਹੁੰਨੇ ਆਂ ਅਸੀਂ ਦੀਵਾਲੀਆਂ ਵੀ ਇਕੱਠੇ ਮਨਾਉਂਦੇ ਆਂ ਅਸੀਂ ਹੋਲੀਆਂ ਇਕੱਠੇ ਖੇਡਦੇ ਆਂ ਅਸੀਂ ਬਸਾਖੀਆਂ ਇਕੱਠੇ ਮਨਾਉਂਦੇ ਸਾਨੂੰ ਤੋੜਨਗੇ ਇਹ ਧਰਮ ਦੇ ਨਾਂ ਤੇ ਕਦੇ ਹੋਈ ਨਹੀਂ ਸਕਦਾ ਹੋਈ ਨਹੀਂ ਸਕਦਾ ਬਸਾਹੀ ਦੁੱਖ ਹੈ ਕਿ ਪੰਜਾਬ ਵਿੱਚ ਪਾੜ ਕਿਉਂ ਨਹੀਂ ਪੈ ਰਿਹਾ ਪੰਜਾਬ ਵਿੱਚ ਦੰਗੇ ਕਿਉਂ ਨਹੀਂ ਹੋ ਰਹੇ ਬੜੀ ਕੋਸ਼ਿਸ਼ ਕਰ ਲਈ ਲੜਦੇ ਹੀ ਨਹੀਂ ਹੈਗੇ ਆਪਸ ਵਿੱਚ ਪੰਜਾਬ ਦੀ ਧਰਤੀ ਇੰਨੀ ਉਪਜਾਊ ਧਰਤੀ ਹੈ ਜਿਹੜਾ ਮਰਜੀ ਬੀਜ ਬੀਜਦਾ ਉੱਗ ਪੂਗਾ ਪਰ ਨਫਰਤ ਦਾ ਬੀਜ ਇੱਥੇ ਉੱਗ ਨਹੀਂ ਸਕਦਾ ਇਹ ਗੱਲ ਮੈਂ ਕਹਿਣੀ ਚਾਹੁੰਦਾ ਬੀਜੇਪੀ ਵਾਲੇ ਸੁਣ ਲੈਣ ਖਾਸ ਤੌਰ ਤੇ ਸੋ ਆ ਸਾਡਾ ਹਾਲ ਕਰ ਰੱਖਿਆ ਇਹਨਾਂ ਨੇ ਪਰ ਅਸੀਂ ਪੰਜਾਬੀ ਆਂ ਵੈਸੇ ਆਪ ਜਨਰੇਟ ਕਰਾਂਗੇ ਅਸੀਂ ਅਸੀਂ ਉਹਨਾਂ ਦੇ ਉਹਨਾਂ ਦੇ ਹੱਥ ਜਿਹੜਾ ਹੱਕ ਆ ਉਹ ਮੰਗਾਂਗੇ ਹੱਥ ਨਹੀਂ ਢੜਨੇ ਪਰ ਸਾਡੇ ਕੋਲੇ ਆਪਣੇ ਕੋਲੇ ਪੰਜਾਬ ਸਟੇਟ ਸਾਡੇ ਕੋਲੇ ਆਪਣਾ ਰੈਵਨਿਊ ਹੈ ਇਮਾਨਦਾਰ ਸਰਕਾਰ ਆ ਗਈ ਲੀਕੇਜ ਬੰਦ ਹੋ ਗਈ ਖਾਲਾਂ ਚੋਂ ਖੱਡਾਂ ਪੈਣੀਆਂ ਬੰਦ ਹੋ ਗਈਆਂ ਸਿੱਧਾ ਨੱਕੇ ਤੇ ਜਾਂਦਾ ਪਾਣੀ ਸਾਰਾ ਨੱਕਾ ਕੌਣ ਹੈ ਨੱਕੇ ਨੱਕਾ ਮੋੜਿਆ ਹੋਇਆ ਲੋਕਾਂ ਵੱਲੋਂ ਤੁਹਾਡੇ ਵੱਲੋਂ ਸਾਰਾ ਪਾਣੀ ਤੁਹਾਡੇ ਵਾਲੇ ਪਾਸੇ ਨੂੰ ਆਊਗਾ ਭਾਵੇਂ ਕੋਈ ਕੰਨੀ ਦਾ ਕਹਿਰਾ ਵੀ ਹੋਵੇ ਸੁੱਕਾ ਨਹੀਂ ਰਹਿਣਾ ਉਹ ਕੰਨੀ ਦਾ ਕਹਿਰਾ ਸੁੱਕਾ ਰਹਿ ਜਾਂਦਾ ਨਾ ਕੰਨੀ ਦਾ ਕਹਿਰਾ ਵੀ ਸੁੱਕਾ ਛੱਡਣਾ ਨਹੀਂ ਆਪਾਂ ਨੇ ਇਹ ਤੁਹਾਡਾ ਪਿਆਰ ਹੈ ਤੁਹਾਡਾ ਜਿਹੜਾ ਸਤਕਾਰ ਹੈ ਤੁਸੀਂ ਸਾਨੂੰ ਦੇ ਰਹੇ ਹੋ ਇਹ ਉਸੇ ਕਰਕੇ ਆ ਸਾਰਾ ਕੁਝ ਨਹੀਂ ਤਾਂ ਅਸੀਂ ਕੀ ਸੋਚਿਆ ਸੀ ਇਹ ਜਾਂ ਕੁਝ ਚੰਗੇ ਪhle ਵਧੀਆ ਕਲਾਕਾਰਾਂ ਚ ਆਉਂਦੇ ਸੀ ਮਤਲਬ ਚੰਗੇ ਪੈਸੇ ਮੋਹ ਮੰਗਵੇਂ ਮਿਲਦੇ ਸੀ ਲੋਕ ਤਾੜੀਆਂ ਮਾਰਦੇ ਸੀ ਕਿੱਥੇ ਆ ਆ ਪੰਗੇ ਲੈਣੇ ਪਏਗੇ ਇਹ ਪੰਗੇ ਉਦੋਂ ਲੈਣੇ ਪਏਗੇ ਜਦੋਂ ਇਹ ਚੱਜ ਦੇ ਨਹੀਂ ਨਿਕਲੇ ਜੇ ਇਹੀ ਚੱਜ ਦੇ ਹੁੰਦੇ ਆਪਾਂ ਨੂੰ ਕੀ ਪ੍ਰੋਬਲਮ ਸੀ ਅਰਵਿੰਦ ਕੇਜਰੀਵਾਲ ਜੀ ਸਿਰਫ ਇਹੀ ਕਹਿ ਰਹੇ ਸੀਗੇ ਅ ਅਨਾ ਹਜਾਰੀ ਜੀ ਦੇ ਅੰਦੋਲਨ ਚ ਕਿ ਮੰਤਰੀ ਤੇ ਸੰਤਰੀ ਵਾਸਤੇ ਇੱਕੋ ਹੀ ਕਾਨੂੰਨ ਕਰ ਦੋ ਇੰਨੇ ਕੀ ਮੰਗ ਸੀ ਇਹ ਕਹਿ ਦਿੰਦੇ ਕਹਿ ਦਿੰਦੀ ਕਾਂਗਰਸ ਸਰਕਾਰ ਸੀ ਉਦੋਂ ਕਿ ਇੱਕੋ ਕਰਦਾਂਗੇ ਬਾਅਦ ਚ ਨਾਲੇ ਕਰਨਾ ਵੀ ਪਿਆ ਤਾਂ ਫਿਰ ਪਾਰਟੀ ਹੋਣੀ ਪੈਦਾ ਹੋਣੀ ਸੀ ਫਿਰ ਇਹਨਾਂ ਨੂੰ ਢੁਕਾਈ ਗਏ ਚੋਣਾਂ ਲੜੀਏ ਚੋਣਾਂ ਲੜੀਏ ਜਿੱਤ ਕੇ ਆਈਏ ਅਸੀਂ ਤਾਂ ਜਿੱਤ ਕੇ ਆ ਗਏ ਆਪ ਹਾਰੇ ਬੈਠੇ ਨੇ ਹੁਣ ਸਾਰੇ ਆਪ ਸਾਰੇ ਹਾਰ ਗਏ ਸੋ ਇਸ ਕਰਕੇ ਤਾਂ ਆਇਆ ਕਿ ਯਾਰ ਕਿਸੇ ਨਾ ਕਿਸੇ ਨੂੰ ਤਾਂ ਫਿਰ ਆਪਾਂ ਨਰਮਾ ਬੀਜਦੇ ਆ ਨਰਮੇ ਵਾਲੀ ਬੈਲਟ ਹੈ ਜੇ ਨਰਮੇ ਨੂੰ ਸੁੰਡੀ ਲੱਗ ਜਾਏ ਬਾਹਰੋਂ ਰੌਲਾ ਪਾ ਕੇ ਜਾਂ ਰੋੜੇ ਮਾਰ ਕੇ ਤਾਂ ਨਹੀਂ ਸੁੰਡੀ ਹਟਦੀ ਸਪਰੇਅ ਦੀ ਢੋਲੀ ਮੋੜੇ ਦੇ ਰੱਖ ਕੇ ਅੰਦਰ ਵੜਨਾ ਪੈਂਦਾ ਤੇ ਹਰ ਦੂਜੀ ਢੋਲੀ ਤੋਂ ਬਾਅਦ ਨਿੰਬੂ ਵਾਲਾ ਪਾਣੀ ਵੀ ਪੀਣਾ ਪੈਂਦਾ ਕੋਈ ਪਤਾ ਨਹੀਂ ਕਦੋਂ ਚੜ ਜੇ ਕੀਤੇ ਹੋਏ ਨੇ ਸਾਰੇ ਕੰਮ ਇਹ ਆ ਨਾਲ ਹੀ ਤਾਂ ਮੇਰਾ ਇੱਕੋ ਪਤਨ ਦਾ ਤਾਂ ਪਾਣੀ ਪੀਨੇ ਨਾਲ ਹੀ ਤਾਂ ਸਤੌਜ ਆ ਇੱਥੋਂ ਆ ਮਾਨਸਾ ਵਾਲੀਆਂ ਕੈਂਚੇ ਤੋਂ ਗਾਂ ਟੈਪੀ ਆ ਗਿਆ ਟੈਪੀ ਦੇ ਨਾਲ ਸਤੌਜ ਆ ਗਿਆ ਸੋ ਵੀਰੋ ਤੁਸੀਂ ਜਿੰਨਾ ਪਿਆਰ ਦੇ ਰਹੇ ਹੋ ਮੈਨੂੰ ਨਹੀਂ ਲੱਗਦਾ ਕਿ ਜੇ 7 ਜਨਮ ਵੀ ਲੈ ਲੀਏ ਹਰੇਕ ਜਨਮ ਚ ਹਰ ਸਾਂ ਤੋਂ ਬਾਅਦ ਵੀ ਧੰਨਵਾਦ ਕਰੀ ਜਾਈਏ ਮੈਨੂੰ ਲੱਗਦਾ ਕਿ ਕਰ ਜਾ ਉਤਰ ਸਕੂਗਾ ਤੁਹਾਡਾ ਜਿਹੜਾ ਤੁਸੀਂ ਪਿਆਰ ਦਾ ਸਾਡੇ ਜਿੰਮੇ ਚੜਾਇਆ ਹੋਇਆ ਔਰ ਮੇਰੇ ਇਸ ਗੱਲ ਤੇ ਯਕੀਨ ਰੱਖਿਓ ਕਿ ਮੇਰੇ ਵਾਲੇ ਪਾਸੋਂ ਤੁਹਾਨੂੰ ਕੋਈ ਲਾਂਭਾ ਨਹੀਂ ਆਊਗਾ ਤੁਸੀਂ ਆਪਦੇ ਵਾਲੇ ਪਾਸੋਂ ਦੇਖ ਲਿਓ ਕਿ ਪੋਸਟਰ ਪੁਸਤਕ ਕਿੱਥੇ ਲਾਉਣੇ ਨੇ ਰੋਡ ਸ਼ੋ ਕਿੱਥੋਂ ਦੀ ਕੱਢਣਾ ਹੈ ਹੈਨਾ ਜਾਣਾ ਕਿੱਥੇ ਹੈ ਰੈਲੀ ਕਿੱਥੇ ਕਰਾਉਣੀ ਹੈ ਇਧਰਲੇ ਪਾਸੇ ਨਾ ਧਿਆਨ ਕਰਿਓ ਪਹਾੜੇ ਪਾਸੇ ਮੈਂ ਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਆ ਮੈਂ ਮੈਂ ਆਪੀ ਦੇਖ ਲੂੰ ਸਾਰਿਆਂ ਨੂੰ ਇਹਨਾਂ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ ਕਿਉਂਕਿ ਮੇਰੇ ਕੋਲੇ ਮੇਰੇ ਕੋਲੇ ਇਮਾਨਦਾਰੀ ਵਾਲਾ ਬਹੁਤ ਵੱਡਾ ਇੱਕ ਭਾਂਡਾ ਹੈ ਇਮਾਨਦਾਰੀ ਵਾਲਾ ਭਾਂਡਾ ਮੇਰੇ ਕੋਲੇ ਉਹ ਉਹ ਤੇ ਉਂਗਲ ਨਹੀਂ ਚੱਕ ਸਕਦੇ ਇਹ ਇਹੀ ਤਾਂ ਇਹਨਾਂ ਨੂੰ ਦੋਖ ਹੈ ਵੀ ਯਾਰ ਕਿਵੇਂ ਨਾ ਕਿਵੇਂ ਬੜਾ ਪੰਗਾ ਪੈ ਗਿਆ 2 ਸਾਲ ਹੋ ਗਏ ਇਹ ਫੇਰ ਵੀ ਉਹ ਜਿਵੇਂ ਹੀ ਇਹ ਤਾਂ ਫੱਕਰ ਲਾਈਫ ਵਾਲੀ ਜ਼ਿੰਦਗੀ ਵਾਲੀ ਚੱਲੀ ਆ ਕਮਾਲ ਹੈ ਯਾਰ ਮੁੱਖ ਮੰਤਰੀ ਦਾ 2 ਸਾਲਾਂ ਚ ਕੋਈ ਨਾ ਕੋਈ ਤਾਂ ਕਪੜਾ ਆਉਂਦਾ ਹੈ ਬਹੁਤ ਕੱਢਣ ਨੂੰ ਫਿਰਦੇ ਰਹਿੰਦੇ ਆ ਨਹੀਂ ਨਿਕਲਣਾ ਕਿਉਂਕਿ ਮੇਰੇ ਨਾਲ ਲੋਕ ਨੇ ਮੈਂ ਤੁਹਾਨੂੰ ਕਈ ਪਹਿਲਾਂ ਵੀ ਦੱਸਿਆ ਕਿ ਜਦੋਂ ਬਾਬਾ ਨਾਨਕ ਨੂੰ ਮਰਦਾਨਾ ਜੀ ਨੇ ਕਿਹਾ ਕਿ ਜਦੋਂ ਸਾਰੀਆਂ ਬੰਡਲ ਨਾਲੇ ਹੀ ਮੇਰੇ ਨਾਲ ਪੁਰਿਆ ਜਾਂਦਾ ਉਸ ਵਾਰ ਫਿਰ ਮੇਰੇ ਤੋਂ ਵੱਧ ਅਮੀਰ ਕੌਣ ਹੋ ਸਕਦਾ ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ ਹੈ ਇਸ ਗੱਲ ਦਾ ਮੇਰਾ ਦਿਲ ਨਹੀਂ ਕਰਦਾ ਕਿ ਮੈਂ ਮੈਂ ਤਾਂ ਤੁਹਾਡੇ ਨਾਲ ਮਿਲਦਾ ਰਹਿਣਾ ਮੈਨੂੰ ਇੰਨਾ ਪਤਾ ਜਦੋਂ ਮੈਂ ਮੋੜ ਆਇਆ ਸੀ ਅੱਗੇ ਬਲਿੰਦਰ ਕਾਸ ਜੀ ਦੀ ਰੈਲੀ ਸੀ ਅਗਲੀ मतलब मेनू उम्मीद नहीं थी के मैं तलवंडी पहुंच जाऊंगा क्योंकि जदों बाजार ਦੇ ਵਿੱਚ ਦੀ ਚਾਰੇ ਸੀ ਸਾਡੀ ਗੱਡੀ ਦੇ ਚਾਰੇ ਟਾਇਰ ਤਹਾਂ ਸੀ ਮੈਂ ਉਹਨੂੰ ਕਿਹਾ ਤੂੰ ਗੱਡੀ ਤਾਂ ਰੋਕੋ ਕਹਿੰਦਾ ਜੀ ਮੈਂ ਕਿਉਂ ਰੋਕਾਂ ਲੋਕ ਹੀ ਲਈ ਜਾਂਦੇ ਹੁਣ ਮੈਂ ਦੱਸੂ ਕੀ ਕਰਾਂ ਐਨੀ ਗੱਡੀ ਤਹਾਂ ਚੱਕ ਰੱਖੀ ਸੀ ਇਹ ਪਿਆਰ ਨਹੀਂ ਬਈ ਕਿਤੇ ਭੁੱਲ ਸਕਦੇ ਜਿੰ ਜੋ ਮਰਜੀ ਦੁਨੀਆ ਚ ਬਣ ਜਾਈਏ ਫਰਾਂ ਜਿਹੜਾ ਪਿਆਰ ਆ ਨਤਮਸਤਕ ਹੋਣਿਆ ਔਰ ਇਹੀ ਕਹੂੰਗਾ ਕਿ ਲੋਕਾਂ ਕੋ ਅਕਸਰ ਕਹਤੇ ਸੁਨਾ ਹੈ जिंदा रहे तो फिर मिलेंगे इस दिल ने कहा है मिलते रहे तो जिंदा रहेंगे थोड़े ची रहूँगा जमया तो ही तो तो रहाँगे और रल मिल के काम कराब दोबारे रंगला पंजाब बनावे और दृढ़ इरादे छाती ठोक के कहने तुम साथ रहो बहुत बहुत धनबाद तो इन्ना प्यारोनों तो हाथ उपर तो जाके दो नारे ला दौकला मौड़ी आवाज ये सीधी इधरों बठिंडे पहुंचे लंबी नहीं लंबी तो थोड़ा जि पेल ਬਾਦਲ ਇਧਰੋਂ ਪਟਿਆਰੇ ਮਹਿਲਾ ਦੇ ਵਿੱਚ ਵੱਜਣ ਇਨਕਲਾਬ ਬੋਲੇ ਸੋਨਿਆਲ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਚਾਹੁੰਦੇ ਵਸਦੇ ਰਹੋ ਤਰੱਕੀ ਕਰਦੇ ਰਹੋ ਬਹੁਤ ਬਹੁਤ ਮਿਹਰਬਾਨੀ